ਪਤਾ ਕੀ ਗੱਲ ਹੋਈ ਵਿੱਚ।
ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਤੇ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਬੈਠੇ, ਚਾਚਾ ਚੀਰੀ ਗੁੱਡੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਮਾਟੇ, ਇੱਕ ਭੋਲੇ ਆਏ, ਇੱਕ ਭੋਲਾ ਰਹਿ ਗਿਆ, ਸਾਹੀ ਫੜ ਕੇ ਲੈ ਗਿਆ, ਸਾਹੀ ਮਾਰੀ ਇੱਟ। ਲੋਹੜੀ ਮੇਰੀ ਜਿਵੇਂ ਲੋਹੜੀ, ਭਾਵੇਂ ਰੋ ਭਾਵੇਂ ਪਿੱਟ। ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਮੇਰੀ ਧੀ ਵਿਆਹੀ।
ਮੰਤਰੀ ਸਾਹਿਬ, ਇੱਧਰ ਦੇਖਿਓ। ਤੁਸੀਂ ਦੇਖ ਰਹੇ ਹੋ ਕਿ ਇਸ ਕਾਲਜ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਜੀ ਸੌਂਦ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਲੋਹੜੀ ਦੇ ਇਸ ਪਾਵਨ ਤਿਉਹਾਰ ਦੇ ਬਾਅਦ ਚ ਕਰ ਲਿਆ ਕਰੋ, ਵਿੱਚ ਆਵਾਜ਼ ਆਉਂਦੀ ਹੈ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾੜ ਦਾ ਰੁੱਖ ਭਰ ਕੇ, ਨੀਓ ਲੈ।
Okay, okay. So I would like to welcome her daughter Jaskirat Kaur. Actual 'ਚ ਬੱਚੇ, ਇਹ ਤੋਂ ਲੋਹੜੀ ਹੀ ਅੱਜ ਧੀਆਂ ਦੀ ਹੈ ਜੋ ਤੁਹਾਡੇ ਬਿਨਾਂ ਬਿਲਕੁਲ ਅਧੂਰੀ।
Chief guest of today's function, Sardar Tarunpreet Singh Sondh and his wife Missus Kamaljit Kaur and daughter Jaskirat, Tourism and Cultural Affairs Punjab.
Distinguished guests, members of my
ਕਿ ਸਾਡੇ ਮੈਡਮ ਪ੍ਰਿੰਸੀਪਲ ਨੂੰ ਕਿ ਉਹ ਸਟੇਜ ਤੇ ਆਉਣ ਤੇ ਇੱਕ ਫਾਰਮਲ welcome ਜਿਹੜਾ ਹੈ ਸਾਡੇ ਅੱਜ ਦੇ ਹੋਏ ਆਏ ਹੋਏ ਮੁੱਖ ਮਹਿਮਾਨ ਅਤੇ ਬਾਕੀ ਅਤਿਥੀਆਂ ਦਾ ਕਰਨ। ਮੈਡਮ ਰਣਜੀਤ ਕੌਰ ਜੀ।
ਦੇਖੋ ਵੀਰੇ, ਪਿੱਛੇ ਪਲੀਜ਼ ਯਾਰ।
ਇੱਕ ਮਿੰਟ, ਹਾਂਜੀ।
ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਨੱਕ ਨਾਲ ਠੁਮਕਾ ਜੇ ਲਾਉਣਾ ਨਹੀਂ ਜਾਣਦੀ।
ਅੱਜ ਖੰਨਾ ਵਿਖੇ ਪੰਜਾਬ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਕਿ ਏ ਐਸ ਕਾਲਜ ਫਾਰ ਵੂਮੈਨ ਖੰਨਾ ਵਿਖੇ ਕੀਤਾ ਗਿਆ। ਇਹ ਇੰਸਟੀਚਿਊਟ ਨੇ ਜਿਹੜੇ ਸੌ ਸਾਲ ਤੋਂ ਵੱਧ ਪੁਰਾਣੇ ਇੰਸਟੀਚਿਊਟ ਨੇ ਮੈਨੇਜਮੈਂਟ ਦੇ। ਸੋ ਸਾਡਾ ਇੱਕ ਸੁਪਨਾ ਸੀ ਕਿ ਇਹਨਾਂ ਇੰਸਟੀਚਿਊਟਸ ਦੇ ਵਿੱਚ, ਕਿਉਂਕਿ ਇਹ ਧੀਆਂ ਦਾ ਕਾਲਜ ਹੈ, ਕੁੜੀਆਂ ਦਾ ਕਾਲਜ ਹੈ, ਤਾਂ ਉਰੇ ਪ੍ਰੋਗਰਾਮ ਹੋਣਾ ਚਾਹੀਦਾ। ਸੋ ਪੰਜਾਬ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀ ਸਾਰੀ ਟੀਮ ਨੇ, ਜਿਹਦੇ ਵਿੱਚ ਸਾਡੇ ਸੈਕਟਰੀ ਆਈਏਐਸ ਮਾਲਵਿੰਦਰ ਸਿੰਘ ਜੱਗੀ ਜੀ, ਡਾਇਰੈਕਟਰ ਆਈਏਐਸ ਮੈਡਮ ਅੰਮ੍ਰਿਤ ਕੌਰ ਜੀ ਤੇ ਨਾਲ ਜੁਆਇੰਟ ਡਾਇਰੈਕਟਰ ਸਾਡੇ ਦਮਪ੍ਰੀਤ ਵਾਲੀਆ ਜੀ, ਇਹਨਾਂ ਦੀ ਪੂਰੀ ਮ, ਸਾਰੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਇਹ ਧੀਆਂ ਨੂੰ ਸਮਰਪਿਤ ਹੈ। ਜਿਹੜੀ ਧੀ ਹੈ, ਧੀ ਬਿਨਾਂ ਇਹ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸੋ ਹਰ ਸ਼ੋਬੇ ਦੇ ਵਿੱਚ, ਚਾਹੇ ਕੋਈ ਅੱਜ ਪਾਇਲਟ ਕਰੋ, ਪਾਇਲਟ ਦੇ ਵਿੱਚ ਧੀ ਹੈ। ਅੱਜ ਡਾਕਟਰ ਦੀ ਗੱਲ ਕਰੋ, ਡਾਕਟਰ ਧੀ ਹੈ। ਅੱਜ ਇੰਜੀਨੀਅਰ ਦੀ ਗੱਲ ਕਰੋ, ਇੰਜੀਨੀਅਰ ਧੀ ਹੈ। ਅੱਜ ਸਾਇੰਟਿਸਟ ਦੀ ਗੱਲ ਕਰੋ, ਸਾਇੰਟਿਸਟ ਧੀ ਹੈ। ਅੱਜ ਜੇਕਰ ਪ੍ਰੋਫੈਸਰ ਦੀ ਗੱਲ ਕਰੋ, ਅੱਜ ਪ੍ਰੋਫੈਸਰ ਧੀ ਹੈ। ਸੋ ਧੀ ਹਰ ਸ਼ੋਬੇ ਦੇ ਵਿੱਚ ਅੱਜ ਮੁੰਡਿਆਂ ਤੋਂ ਉੱਤੇ ਹੈ। ਸੋ ਫੀਮੇਲ ਫੀਟੀਸਾਈਡ ਨੂੰ ਅਸੀਂ ਇਸ ਪਵਿੱਤਰ ਧਰਤੀ ਤੋਂ, ਪੰਜਾਬ ਦੀ ਤੋਂ ਸਦਾ ਲਈ ਖਤਮ ਕਰਨਾ, ਉਹਨੂੰ ਜਾਗਰੂਕਤਾ ਰੱਖਦੇ ਹੋਏ ਉਸ ਚੀਜ਼ ਦੀ ਅਸੀਂ ਇਹ ਧੀਆਂ ਦੀ ਲੋਹੜੀ ਮਨਾਈ ਹੈ। ਔਰ ਧੀਆਂ।
ਹਰ ਪੱਖ ਤੋਂ ਮਾਪਿਆਂ ਦੇ ਲਈ ਸਭ ਤੋਂ ਵੱਧ ਜਾਣੀ ਕਿ ਜੇ ਕੋਈ ਸੋਚਦੀਆਂ ਤਾਂ ਧੀਆਂ ਸੋਚਦੀਆਂ। ਸੋ ਸਤਿਕਾਰ ਹੈ ਧੀਆਂ ਦਾ।
ਸਟੇਜ ਤੋਂ ਵੀ ਕਿਹਾ ਜੀ, ਇਸ ਸਾਲ ਦੇ ਵਿੱਚ ਪੰਜਾਬ ਦੀ ਇੰਡਸਟਰੀ ਦੇ ਵਿੱਚ ਕਾਫੀ ਜਿਹੜੀ ਕ੍ਰਾਂਤੀ ਦੇਖਣ ਨੂੰ ਮਿਲੂਗੀ, ਕਿਸ ਤਰ੍ਹਾਂ ਦਾ ਜਿਹੜਾ ਨਿਵੇਸ਼?
ਅਸੀਂ O T S ਦੀਆਂ ਸਕੀਮਸ ਲੈ ਕੇ ਆ ਰਹੇ ਹਾਂ ਇੰਡਸਟਰੀ ਦੀਆਂ, ਜਿਹੜੀਆਂ ਬੋਰਡ ਚੋਂ ਸਾਡੇ ਕਲੀਅਰ ਹੋ ਚੁੱਕੀਆਂ ਨੇ ਤੇ ਹੁਣ ਉਹਦਾ ਕੈਬਨਿਟ ਨੋਟ ਤਿਆਰ ਹੋ ਰਿਹਾ। ਅਸੀਂ ਮੁੱਖ ਮੰਤਰੀ ਸਾਹਿਬ ਦੀ ਅ, ਅਗਵਾਈ ਦੇ ਵਿੱਚ ਇਸ ਕੈਬਨਿਟ ਨੋਟ ਨੂੰ ਅ, ਲੈ ਕੇ ਜਾਵਾਂਗੇ ਕੈਬਨਿਟ ਦੇ ਵਿੱਚੋਂ। ਉੱਥੋਂ ਪਾਸ ਹੋਣ ਤੋਂ ਬਾਅਦ ਅਸੀਂ ਬਹੁਤ ਵਧੀਆ O T S ਦੀਆਂ ਸਕੀਮਾਂ ਨੇ ਜਿਹੜੀਆਂ ਜਿਹੜੀਆਂ ਤੀਹ ਤੀਹ ਚਾਲੀ ਚਾਲੀ ਸਾਲ ਦੇ ਜਿਹੜੇ ਮ- ਮਸਲੇ ਇੰਡਸਟਰੀ ਦੇ ਫਸੇ ਹੋਏ ਆ, ਉਹਨਾਂ ਨੂੰ ਕਲੀਅਰ ਕਰਨ ਜਾ ਰਹੇ।
ਮੰਤਰੀ ਜੀ, ਇੱਕ ਵੱਖਰਾ ਸਵਾਲ ਹੈ ਤੁਹਾਡੇ ਮਹਿਕਮੇ ਦੇ ਨਾਲ ਜੁੜਿਆ ਹੋਇਆ, ਜਿਹੜੀ ਐਫ ਸੀ ਆਈ ਵੱਲੋਂ ਨਾ ਜੀ ਅ, ਕਣਕ ਦੀ ਜਿਹੜੀ ਸਪਲਾਈ ਆ, ਉਹ ਫਲੋਰ ਮਿਲ ਇੰਡਸਟਰੀ ਨੂੰ ਨਹੀਂ ਕੀਤੀ ਗਈ, ਪੰਜਾਬ ਦੀ ਜਿਹੜੀ ਫਲੋਰ ਮਿਲ
ਇਹਦੇ ਬਾਰੇ ਤੁਹਾਨੂੰ ਕੰਸਰਨਡ ਜਿਹੜੇ ਮਿਨਿਸਟਰ ਨੇ ਨਾ, ਉਹ ਦੱਸ ਸਕਦੇ ਨੇ, ਲਾਲ ਚੰਦ ਕਟਾਰੂਚੱਕ।
ਇੰਡਸਟਰੀ ਬੰਦ ਹੋ ਗਈ ਜੀ, ਫਲੋਰ ਮਿਲ ਇੰਡਸਟਰੀ ਦੀ।
ਤੇ ਦੇਖੋ, ਗੱਲ ਏਦਾਂ ਹੈ, ਜੇ ਇੰਡਸਟਰੀਲਿਸਟ ਨੇ ਹਾਲ ਤੱਕ ਫਲੋਰ ਮਿਲ ਵਾਲਿਆਂ ਨੇ ਆ ਕੇ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਮੇਰੇ ਨਾਲ ਗੱਲ ਕਰਨਗੇ ਫਲੋਰ ਮਿਲ ਵਾਲੇ ਤਾਂ ਮੈਂ ਜ਼ਰੂਰ ਇਸ ਮੁੱਦੇ ਨੂੰ ਚੱਕੂੰਗਾ, ਪਰ ਇਹ ਜਾਣੀ ਕਿ ਮੈਨੂੰ ਏਦਾਂ ਲੱਗਦਾ ਜਿਹੜਾ ਇਸ ਇਹ ਜਿਹੜਾ ਮਾਮਲਾ ਹੈ, ਉਹ ਮੇਰੇ ਪ੍ਰੋਰੋਗੇਟਿਵ ਦੀ ਬਜਾਏ ਜਿਹੜੇ ਕੰਸਰਨਡ ਮਿਨਿਸਟਰ ਹੈ ਉਹਨਾਂ ਨਾਲ ਕਰਨਾ ਗੱਲ। Thank you.
ਅੱਜ ਅਸੀਂ ਜੀ ਧੀਆਂ ਦੀ ਲੋਹੜੀ ਮਨਾਈ ਹੈ। ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਹੈਗਾ Tourism and Cultural Affairs Department, ਜਿਨ੍ਹਾਂ ਦੇ ਮੰਤਰੀ ਸਾਡੇ ਆਪਣੇ ਹਲਕੇ ਦੇ ਹੈਗੇ ਆ ਐਮਐਲਏ ਮੰਤਰੀ, ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਵੱਲੋਂ ਇਹ ਕਾਰਜਕ੍ਰਮ ਬੜੇ ਖੁਸ਼ਕਿਸਮਤੀ ਨਾਲ ਸਾਡੇ ਕਾਲਜ ਨੂੰ ਮਿਲਿਆ, ਕਿਉਂਕਿ ਇਹ ਪੰਜਾਬ ਵਿੱਚ, ਮੈਂ ਤੁਹਾਨੂੰ ਦੱਸਦਾ, ਇਹ ਕਿਸੇ ਵੀ ਕਾਲਜ ਨੂੰ ਇਹ ਮਤਲਬ ਜਿਹੜਾ ਹੈਗਾ ਹੈ, ਇਹ ਕਾਲਜ ਉਹ ਦੇ ਸਕਦੇ ਸੀਗੇ, ਪਰ ਉਹਨਾਂ ਨੇ ਇਹ ਮਾਨ ਸਾਡੇ ਕਾਲਜ ਨੂੰ ਬਖਸ਼ਿਆ, ਇਸ ਕਾਲਜ ਫਾਰ ਵੂਮਨ ਨੂੰ। ਇਹ ਉਹਨਾਂ ਦੇ ਅਸੀਂ ਬਹੁਤ ਦਿਲੋਂ ਧੰਨਵਾਦ ਹੈ ਜੀ। ਇਹ ਪ੍ਰੋਗਰਾਮ ਉਹਨਾਂ ਦਾ ਦਿੱਤਾ ਗਿਆ ਤੇ ਡਿਪਾਰਟਮੈਂਟ ਵੱਲੋਂ ਤੇ ਏਐਸ ਮੈਨੇਜਮੈਂਟ ਵੱਲੋਂ, ਏਐਸ ਕਾਲਜ ਵੱਲੋਂ ਕੋਲੈਬੋਰੇਸ਼ਨ ਵਿੱਚ ਇੱਥੇ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ ਹੈ।
ਵੈਸੇ ਤਾਂ ਬਹੁਤ ਅਵੇਅਰਨੈਸ ਹੈ, ਪਰ ਹਾਲੇ ਵੀ ਕ- ਕਈ ਜਗ੍ਹਾ ਤੇ ਲੜਕਾ ਲੜਕੀ ਜਿਹੜਾ ਭੇਦਭਾਵ ਹੁੰਦਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਜਿਹੜੇ ਪੰਜਾਬ ਗਵਰਨਮੈਂਟ ਨੇ ਇਹ ਉਪਰਾਲਾ ਕੀਤਾ ਹੈ ਧੀਆਂ ਦੀ ਲੋਹੜੀ, ਇਹ ਅੱਗੇ ਦੇਖੋ ਆਪਾਂ ਸੁਣਦੇ ਅਹ, ਦੇਖਦੇ ਆਏ ਆ ਕਿ ਵੀ ਮੁੰਡਿਆਂ ਦੀ ਹੀ ਲੋਹੜੀ ਸੈਲੀਬ੍ਰੇਟ ਕੀਤੀ ਜਾਂਦੀ ਸੀਗੀ, ਪਰ ਹੁਣ ਅੱਜ ਤੁਸੀਂ ਇਹ ਆਪਾਂ ਇੱਕ ਇਕੱਠੇ ਹੋ ਕੇ ਇੱਥੇ ਗਵਰਨਮੈਂਟ ਦਾ ਉਪਰਾਲਾ ਕੀਤਾ ਧੀਆਂ ਦੀ ਲੋਹੜੀ, ਕਿ ਧੀਆਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਮਿਲੇ, ਕਿਉਂਕਿ ਧੀਆਂ ਅੱਜ ਕਿਤੇ ਨਾ ਕਿਤੇ ਮੁੰਡਿਆਂ ਨਾਲੋਂ ਬਹੁਤ ਉੱਪਰ ਅਰਸ਼ ਤੱਕ ਬੈਠੀਆਂ ਹਨ, ਚਾਂਦ ਤੱਕ ਪਹੁੰਚੀਆਂ ਹੋਈਆਂ ਹਨ। ਤੇ ਇਸ ਕਰਕੇ ਇਹ ਜਿਹੜਾ ਉਪਰਾਲਾ ਗਵਰਨਮੈਂਟ ਦਾ, ਧੀਆਂ ਨੂੰ ਇੰਪੋਰਟੈਂਸ ਮਿਲੇ, ਜਿਹੜੀਆਂ ਕੁੱਖਾਂ ਵਿੱਚ ਅੱਗੇ ਧੀਆਂ ਨੂੰ ਮਾਰ ਦਿੱਤਾ ਜਾਂਦਾ ਸੀਗਾ, ਹੁਣ ਤੁਸੀਂ ਦੇਖੋ ਪੁਰਾਣੀ ਪਰਸੈਂਟੇਜ ਨਾਲੋਂ ਹੁਣ ਬਹੁਤ ਸੁਧਾਰ ਹੋ ਗਿਆ ਹੈ। ਇਹੋ ਜਿਹੇ ਉਪਰਾਲੇ ਜਦ ਸਰਕਾਰ ਵੱਲੋਂ ਕੀਤੇ ਜਾਣਗੇ, ਜਦ ਜੀ ਉਹ ਫਰੂਟਫੁਲ ਰਹਿਣਗੇ। ਤੇ ਹੁਣ ਤੁਸੀਂ ਆਮ ਵੀ ਦੇਖੋ ਜਨਤਾ ਅਵੇਅਰ ਹੋ ਰਹੀ ਹੈ, ਉਹ ਵੀ ਆਪਣੇ ਨਿੱਜੀਕਰਨ ਤੇ ਵੀ ਧੀਆਂ ਦੀ ਲੋਹੜੀ ਮਨਾਉਂਦੀ ਹੈ। ਤੇ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਸੀ, ਉਹਨਾਂ ਦਾ ਤਹਿ ਦਿਲ ਤੋਂ ਆਪਣੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਐਡਾ ਫੰਕਸ਼ਨ ਜਿਹੜਾ ਪੰਜਾਬ ਲੈਵਲ ਤੇ ਹੋ ਸਕਦਾ ਸੀ, ਉਹ ਸਾਡੇ ਕਾਲਜ ਵਿੱਚ ਕੀਤਾ ਗਿਆ। ਧੰਨਵਾਦ ਜੀ।